ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਗੁਰਦਾਸਪੁਰ ਦੀਆਂ ਨੇ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਲੈ ਕੇ ਦੋ ਧਿਰਾਂ 'ਚ ਬਹਿਸ ਹੋ ਗਈ। ਦਰਅਸਲ ਦਲਿਤ ਭਾਈਚਾਰੇ ਨੇ ਇਹ ਇਲਜ਼ਾਮ ਲਗਾਏ ਨੇ ਕਿ ਉਹਨਾਂ ਨੇ ਸ਼੍ਰੀ ਅਖੰਡ ਸਾਹਿਬ ਜੀ ਦਾ ਪਾਠ ਕਰਵਾਉਣਾ ਸੀ, ਜਿਸ ਕਰਕੇ ਉਹਨਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਲੈ ਕੇ ਜਾਣਾ ਸੀ, ਪਰ ਦੂਜੀ ਧਿਰ ਨੇ ਉਹਨਾਂ ਨੂੰ ਇਸ ਪਾਵਨ ਸਰੂਪ ਲੈ ਕੇ ਜਾਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਦੋਵਾਂ ਧਿਰਾਂ ਦੇ ਵਿੱਚ ਬਹਿਸਬਾਜ਼ੀ ਸ਼ੁਰੂ ਹੋ ਗਈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਆਓ ਤੁਸੀਂ ਵੀ ਪਾਓ ਇਹਨਾਂ ਤਸਵੀਰਾਂ ਤੇ ਇੱਕ ਨਜ਼ਰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਪਿਆਰੀ ਸਾਧ ਸੰਗਤ ਜੀ, ਅਸੀਂ ਰੋੜਾਂ ਵਾਲੀ ਦਾ ਬੋਲ ਰਹੇ ਹਾਂ। ਸਾਡੇ ਘਰ ਸਮਾਗਮ ਹੀ, ਪ੍ਰੋਗਰਾਮ ਹੀ, ਅਸੀਂ ਗੁਰੂ ਗ੍ਰੰਥ ਸਾਹਿਬ ਲੈਣ ਆਏ ਆ। ਸਾਨੂੰ ਆਪਣੇ ਪਿੰਡ ਦੇ ਗੁਰੂ ਗ੍ਰੰਥ ਸਾਹਿਬ ਨਹੀਂ ਦੇਂਦੇ। ਅੱਜ ਸਾਡਾ ਬਾਬੇ ਵਡਭਾਗ ਦਾ ਜਨਮ ਦਿਹਾੜਾ ਤੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਿਹਾੜਾ, ਤੇ ਸਾਡੇ ਨੂੰ ਕਈਆਂ ਲਾ ਕੇ ਪੈਣ ਡੇ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹੁਣ ਤੇ ਆ ਗਈ ਆ।
ਹਾਂ, ਉਹ ਕਰ
ਹੁਣ ਤੇ ਆ ਗਈ ਆ, ਇਹ ਤੁਸੀਂ ਲਿਆਉਂਦੇ ਜੇ।
ਇਹ ਉਹਨਾਂ ਨੇ ਕੁਛ ਨਹੀਂ ਕੀਤਾ, ਇਹ ਤੁਸੀਂ ਡਏ ਹੋ ਬਾਹਰ ਕਿਤੇ ਵੀ ਨਹੀਂ ਕੋਈ ਕਰਦਾ, ਸਾਰਾ ਪਿੰਡ ਉੱਥੇ ਪੰਜ ਤਖਤਾਂ ਲੋ ਉਹ ਆ ਪ੍ਰਮਾਣ ਹੈ, ਜਿੱਥੇ ਨਹੀਂ ਇਤਿਹਾਸ ਪੜ੍ਹ ਕੇ।
ਫੋਟੋ।
ਚੱਲ ਵੱਖਰਾ ਛਾਇਆ, ਅਸੀਂ ਨਹੀਂ ਜਾਣ ਦੇਣਾ।
ਇਹ ਕਰੋ, ਬਣਾ ਬਣਾ ਵੀਡੀਓ, ਬਣਾ ਵੀਡੀਓ।
ਨਹੀਂ ਜਾਣ ਦੇਣਾ,
ਕੋਈ ਨਹੀਂ ਜਾਣ। ਅੱਜ ਤੂੰ ਅੰਮ੍ਰਿਤ ਛਕ ਲੈਣਾ, ਤੂੰ ਬੜਾ ਬਣ
ਨਹੀਂ ਜਾਣ ਦੇਣਾ, ਨਹੀਂ ਜਾਣ ਦੇਣਾ। ਅੱਛਾ, ਦੇਖੀ ਭਲਾ ਕਿਹੜਾ ਖਾਂਦਾ, ਵੇਖੀ ਭਲਾ ਇੱਥੇ ਲਹੂ।
ਕਈਆਂ ਸਾਨੂੰ ਫੜਨ ਆਉਂਦੀਆਂ ਵਾ, ਕਈਆਂ ਤੈਨੂੰ ਫੜ ਕੇ ਸਾਨੂੰ ਵੀ ਕਈਆਂ
ਤੂੰ ਕਿਹੜਾ
ਲੜਨਾ ਵਾ, ਲੜ ਕੇ
ਇੱਕ ਮਿੰਟ, ਇੱਕ ਮਿੰਟ, ਫੋਨ ਕਰ।
ਵੀਡੀਓ ਬਣਾ ਤਾਲਾ ਕਿ ਨਹੀਂ? ਵੀਡੀਓ ਬਣਾ ਤਾਲਾ,
ਤਾਲੇ
ਦੀ ਬਣਾ ਨਾਲ ਵੀਡੀਓ, ਵੀਡੀਓ ਬਣਾ ਸਾਰੀ ਤੇ ਫਿਰ
ਇੱਥੇ ਬਣਾ, ਇੰਨਾ ਬਣਾ।
ਚੁੱਪ ਚੁੱਪ, ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਇੱਕ ਵੀਡੀਓ ਬਣਾਓ, ਇੱਕ ਪਹਿਲਾਂ ਮੇਰੀ ਗੱਲ ਸੁਣ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਪਿੰਡ
ਪਿਆਰੀ ਸਾਧ ਸੰਗਤ ਜੀ, ਪਿਆਰੀ ਸਾਧ ਸੰਗਤ ਜੀ, ਅਸੀਂ ਪਿੰਡ ਰੋੜਾਂ ਵਾਲੀ ਦਾ ਬੋਲ ਰਹੇ ਹਾਂ। ਪਿਆਰੀ ਸਾਧ ਸੰਗਤ ਜੀ, ਤੇਰੀ ਰਾਤ ਕੀ
ਤੂੰ ਕੀ ਕਹਿਣਾ ਵਾ? ਕਈਆਂ ਕਰੇ।
ਉਹ ਨਾ ਬਣਾ ਵੀਡੀਓ, ਕਹੀ ਦੀ ਕਹੀ ਦੀ
ਸਾਡੇ ਕੋਲ ਨਹੀਂ ਕਹੀਆਂ, ਤੂੰ ਬਹੁਤਾ ਜਾਣਦਾ ਕਈਆਂ, ਤੂੰ ਸਮਝਦਾ ਵਾ।